ਯੂਰੀਆ ਪਾਉਣ ਦਾ ਕੰਮ ਹੈ ਜਿਹੜਾ ਸਮਝੋ ਬਾਹਰ ਹੋਇਆ ਪਿਆ ਕਾਫੀ ਕਿਸਾਨ ਭਰਾਵਾਂ ਦਾ। ਜਿਹੜੀ ਕਿਸਮ ਆਪਾਂ ਨੂੰ ਪਤਾ ਢਾਈ ਗੱਟੇ ਤਿੰਨ ਗੱਟੇ ਲੈ ਕੇ ਚੰਗਾ ਝਾੜ ਦੇਊਗੀ, ਉੱਥੇ ਯੂਰੀਆ ਜ਼ਿਆਦਾ ਪਾਉਣ ਦਾ ਤਾਂ ਕੋਈ ਫਾਇਦਾ ਹੀ ਨਹੀਂ ਹੈਗਾ। ਅਤੇ ਪਹਿਲਾਂ ਤਾਂ ਕਿਸਮ ਦੱਸਿਓ ਕਿਹੜੀ ਆ ਅਤੇ ਯੂਰੀਆ ਵਰਤੀ ਕਿੰਨੀ ਹੈਗੀ ਆ, ਠੀਕ ਆ। ਆਪਣਾ ਏਰੀਆ ਜ਼ਰੂਰ ਦੱਸਿਓ। ਅਤੇ ਮੈਂ ਕਾਫੀ ਕਿਸਾਨ ਭਰਾਵਾਂ ਦੇ ਨਾਲ ਹੈ ਨਾ ਬਈ ਹਰ ਰੋਜ਼ ਮਿਲਦੇ ਹਾਂ, ਦਸ ਤੋਂ ਪੰਦਰਾਂ ਕਿਸਾਨਾਂ ਦੇ ਖੇਤਾਂ ਦੇ ਵਿੱਚ ਜਾਂਦੇ ਹੈਗੇ ਆ। ਕਿਸਮ ਸਮੇਤ ਪਨੀਰੀ ਇੱਕ ਸੌ ਪੈਂਤੀ ਚਾਲੀ ਦਿੰਦੇ ਆ, ਗੱਟੇ ਕੋਈ ਚਾਰ ਗੱਟਿਆਂ ਦੇ ਖੜ੍ਹਾ, ਕੋਈ ਪੰਜ ਗੱਟਿਆਂ ਦੇ ਖੜ੍ਹਾ। ਜਿਨ੍ਹਾਂ ਨੇ ਪੀਲੀ ਪੂਛਾ ਲਈ ਉਹ ਪੰਜ ਪੰਜ ਛੇ ਛੇ ਗੱਟਿਆਂ ਦੇ ਖੜ੍ਹੇ ਆ, ਅਤੇ ਵਿੱਚ ਕਿਸਾਨ ਭਰਾ ਢਾਈ ਤਿੰਨ ਗੱਟਿਆਂ ਦੇ ਖੜ੍ਹੇ ਆ। ਢਾਈ ਤਿੰਨ ਗੱਟਿਆਂ ਵਾਲਾ ਜਿਹੜਾ ਮਤਲਬ ਵੱਧ ਝਾੜ ਲਈ ਜਾਂਦਾ, ਚਾਰ ਪੰਜ ਗੱਟਿਆਂ ਵਾਲਾ ਘੱਟ ਝਾੜ ਲਈ ਜਾਂਦਾ। ਇਹ ਸਮਝੋ ਬਾਹਰ ਹੈ। ਅਤੇ ਤੁਹਾਡੇ ਕਿਹੜੀ ਕਿਸਮ ਹੈਗੀ ਆ ਅਤੇ ਤੁਸੀਂ ਕਿੰਨੀ ਯੂਰੀਆ ਦਿੱਤੀ ਹੈਗੀ, ਕਿੰਨੇ ਦਿਨਾਂ 'ਤੇ, ਠੀਕ ਹੈ। ਆਪਾਂ ਨੂੰ ਸਭ ਨੂੰ ਪਤਾ ਬਾਈ ਜ਼ਿਆਦਾ ਯੂਰੀਆ ਪਾਉਣ ਦੇ ਨਾਲ ਕੁਛ ਨਹੀਂ ਹੁੰਦਾ, ਬਿਮਾਰੀਆਂ ਨੂੰ ਸੱਦਾ ਆਪਾਂ ਆਪਣੇ ਆਪ ਦਿੰਦੇ ਹਾਂ। ਕਿਸਮ ਦੱਸਿਓ ਅਤੇ ਯੂਰੀਆ khad ਕਿੰਨੀ ਪਾਈ ਹੈ।